ਬਾਈ ਅੰਮ੍ਰਿਤ, ਜਿਵੇਂ ਹੁਣ ਆਹ ਤੁਸੀਂ ਮੱਛਰਦਾਨੀ ਬੂਟਿਆਂ ਨੂੰ ਲਾਈ ਹੋਈ ਹੈ, ਇਹਦੇ ਬਾਰੇ ਸਾਨੂੰ ਦੱਸੋ ਵੀ ਆਮ ਤੌਰ ਤੇ ਤਾਂ ਮੱਛਰਦਾਨੀਆਂ ਜਿਹੜਾ ਪਸ਼ੂਆਂ ਨੂੰ ਲੱਗਦੀਆਂ ਜਾਂ ਬੰਦਿਆਂ ਨੂੰ ਲੱਗਦੀਆਂ, ਤੁਸੀਂ ਬੂਟਿਆਂ ਨੂੰ ਲਾਈ ਹੋਈ ਹੈ, ਇਹਦੇ ਬਾਰੇ ਸਾਨੂੰ ਚਾਨਣਾ ਪਾਓ ਵੀ ਕੀ ਗੱਲਬਾਤ ਹੈ।
ਹਾਂਜੀ। ਪਹਿਲਾਂ ਤਾਂ ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਇਹ ਬਈ ਮੱਛਰਦਾਨੀ ਲਾਉਣ ਦਾ ਜਿਹੜਾ ਕਾਰਨ ਹੈ, ਜਿਵੇਂ ਆਪਣੇ ਕੋਲ ਇੱਥੇ ਜਿਹੜਾ ਬੈਂਗਣੀ ਦਾ ਪਲਾਟ ਹੈ, ਇਹਦੇ 'ਚ ਤਿੰਨ ਕਿਸਮਾਂ ਲੱਗੀਆਂ ਹੋਈਆਂ ਨੇ।
ਠੀਕ ਹੈ।
ਤਿੰਨੇ ਕਿਸਮਾਂ ਆਪਣੀਆਂ ਦੇਸੀ ਕਿਸਮਾਂ ਨੇ। ਜਿਵੇਂ ਤੁਸੀਂ ਜਾਣਦੇ ਹੋ, ਆਪਾਂ ਬੀਜਾਂ ਤੇ ਕੰਮ ਕਰਦੇ ਹਾਂ। ਉਹ ਬੀਜਾਂ ਦੇ ਕੰਮ ਨੂੰ ਲੈ ਕੇ ਜਦੋਂ ਆਪਾਂ ਕਿਸੇ ਇੱਕ ਵੈਰਾਈਟੀ ਦਾ ਬੀਜ ਬਣਾਉਣਾ ਹੈ, ਤਾਂ ਉਹਨੂੰ ਇਹ ਕ੍ਰਾਸ ਪੋਲੀਨੇਸ਼ਨ ਨਾਲ ਸੀਡ ਬਣਦਾ। ਕ੍ਰਾਸ ਹੋ ਕੇ ਨਰ ਕਿਤੇ ਹੈ, ਮਾਦਾ ਕਿਤੇ ਹੈ। ਇਹ ਜਿਹੜੀ ਬ੍ਰਿੰਜਲ ਹੈ, ਇਹ ਸੈਲਫ ਪੋਲੀਨੇਟਡ ਹੈ।
ਠੀਕ ਹੈ।
ਸੈਲਫ ਪੋਲੀਨੇਟਡ ਵੀ ਹੈ, ਕ੍ਰਾਸ ਪੋਲੀਨੇਟਡ ਵੀ ਹੈ। ਸੈਲਫ ਦਾ ਮਤਲਬ ਤਾਂ ਹੁੰਦਾ ਹੈ ਜਿਵੇਂ ਮੱਛਰਦਾਨੀ ਦੇ ਅੰਦਰ ਬੂਟਾ ਖੜਾ ਹੈ ਤੇ ਇਹਦੇ ਵਿੱਚ ਹੀ ਇਹਨੇ ਬੀਜ ਬਣਾ ਲੈਣਾ ਹੈ, ਕਿਉਂਕਿ ਸੈਲਫ ਤੋਂ ਵੀ ਪੋਲੀਨੇਸ਼ਨ ਹੁੰਦਾ ਨਾ ਇਹ। ਤੇ ਦੂਜਾ ਆ ਗਿਆ ਕ੍ਰਾਸ ਪੋਲੀਨੇਸ਼ਨ। ਜਿਵੇਂ ਹੁਣ ਇੱਥੇ ਪੰਜਾਬ ਰੌਣਕ ਕਿਸਮ ਹੈ ਇਹ, ਜਿਹੜੀ ਇਹਦੇ ਅੰਦਰ ਲੱਗੀ ਵੀ ਹੈ। ਇਹਦੇ ਨਾਲ ਹੀ ਆਹ ਪਲਾਟ ਦੇ ਵਿੱਚ ਪੰਜਾਬ ਭਰਪੂਰ, ਪੰਜਾਬ ਸਦਾਬਹਾਰ ਲੱਗੀਆਂ ਹੋਈਆਂ ਨੇ। ਤਾਂ ਇਹਨਾਂ ਨੂੰ ਕ੍ਰਾਸਿੰਗ ਤੋਂ ਬਚਾਉਣ ਲਈ, ਇਹਦੇ ਗੁਣਾਂ ਨੂੰ ਬਦਲਣ ਤੋਂ ਲਈ ਆਪਾਂ ਇਹਨੂੰ ਨੈੱਟ ਲਗਾਤਾ, ਤਾਂ ਕਿ ਜਿਹੜੀ ਇਹਦੀ ਬੀਜ ਦੀ ਸ਼ੁੱਧਤਾ ਹੈ ਉਹ 100% ਸ਼ੁੱਧ ਰਹੇ। ਆਉਣ ਵਾਲੇ ਟਾਈਮ ਦੇ ਵਿੱਚ, ਫਿਊਚਰ ਦੇ ਵਿੱਚ ਵੀ ਆਪਣੀ ਵੈਰਾਈਟੀ ਹੈ ਜਿਹੜੀ ਉਹ ਆਪਦੇ ਕਰੈਕਟਰ ਚੇਂਜ ਨਾ ਕਰੇ।
ਠੀਕ ਹੈ।
ਉਹਨਾਂ ਨੂੰ ਮੇਨਟੇਨ ਰੱਖਣ ਲਈ ਆਪਾਂ ਇਹਨੂੰ ਮੱਛਰਦਾਨੀ ਲਗਾਈ ਹੈ।
ਠੀਕ ਹੈ।
ਤੇ ਜਿਹੜਾ ਇਹਦਾ ਬੀਜ ਹੈ, ਇਹਦੀ ਨਰਸਰੀ ਵੀ ਆਪਾਂ ਆਪਣੇ ਵਾਹਿਗੁਰੂਪੁਰਾ ਨੈਚੁਰਲ ਫਾਰਮ ਤੋਂ ਦੇਵਾਂਗੇ ਤੇ ਬੀਜ ਵੀ ਹਰ ਟਾਈਮ ਆਪਣੇ ਕੋਲ ਇਹਦਾ ਮੌਜੂਦ ਹੁੰਦਾ ਹੈ, ਸਾਰੀਆਂ ਕਿਸਮਾਂ ਦਾ ਬੈਂਗਣੀ ਦੀਆਂ।
ਬਾਈ, ਜਿਹੜੀਆਂ ਇੱਥੇ ਆਪਣੇ ਕੋਲ ਵੈਰਾਈਟੀਆਂ ਲੱਗੀਆਂ ਹੋਈਆਂ, ਇਹਨਾਂ ਦਾ ਮਤਲਬ ਲਾਉਣ ਦਾ ਟਾਈਮ ਕੀ ਹੈ, ਕਦੋਂ ਲਾਉਣ ਕਿਸਾਨ ਇਹਨਾਂ ਨੂੰ?
ਵੀਰੇ, ਜਿਹੜੀਆਂ ਪੰਜਾਬ ਦੀਆਂ ਵੈਰਾਈਟੀਆਂ ਨੇ, ਜਿਵੇਂ ਪੰਜਾਬ ਰੌਣਕ ਹੋ ਗਈ, ਪੰਜਾਬ ਭਰਪੂਰ, ਪੰਜਾਬ ਸਦਾਬਹਾਰ, ਇਹਦੀ ਯੂਨੀਵਰਸਿਟੀ ਤੋਂ ਵੀ ਦੋ ਤੋਂ ਤਿੰਨ ਟਾਈਮ ਪਨੀਰੀ ਹੈ ਜਿਹੜੀ ਉਹ ਮਿਲਦੀ ਹੈ। ਵੈਸੇ ਇਹਨਾਂ ਨੂੰ ਚਾਰ ਟਾਈਮ ਤੋਂ ਵੀ ਲਾ ਸਕਦੇ ਆਪਾਂ। ਜਿਹੜੇ ਬੈਸਟ ਟਾਈਮ ਨੇ, ਜਿਵੇਂ ਆਪਾਂ ਫਰਵਰੀ ਚ ਲਾ ਲਿਆ, ਉਹ ਵੀ ਕਾਮਯਾਬ ਹੈ।
ਠੀਕ ਹੈ।
ਇਹਨੂੰ ਕੋਰਾ ਵੀ ਨਹੀਂ ਮਾਰਦਾ, ਨਵੰਬਰ ਚ ਵੀ ਲਾ ਸਕਦੇ ਆ ਤੇ ਹੁਣ ਵੀ ਲੱਗੂਗਾ। ਹੁਣ ਇਹਦੀ ਜੁਲਾਈ ਚ ਪਨੀਰੀ ਪਊਗੀ। ਮੰਨ ਲਓ ਆ ਜੂਨ ਐਂਡ ਆ ਗਿਆ, ਅਗਲੇ ਮਹੀਨੇ ਦੀ ਜਿਹੜੀ ਅਗਲੇ ਮਹੀਨੇ ਦੇ ਪਹਿਲੇ ਹਫਤੇ ਜੁਲਾਈ ਚ ਇਹਦੀ ਪਨੀਰੀ ਪਾ ਕੇ ਅਗਸਤ ਚ ਟਰਾਂਸਪਲਾਂਟ ਹੋਊ। ਅਗਸਤ ਤੋਂ ਬਾਅਦ ਫਿਰ ਅਕਤੂਬਰ, ਸਤੰਬਰ, ਨਵੰਬਰ, ਫਰਵਰੀ ਤੱਕ ਲੱਗੀ ਜਾਂਦਾ ਹੈ। ਫਿਰ ਮਾਰਚ 'ਚ ਵੀ ਲੱਗ ਜਾਂਦਾ ਜਾ ਕੇ।
ਠੀਕ ਹੈ।
ਮੰਨ ਲਓ ਇਹਦਾ 2 ਕੁ ਮਹੀਨੇ ਛੱਡ ਕੇ ਸਾਰਾ ਸਾਲ ਹੀ ਇਹਨੂੰ ਜਦੋਂ ਮਰਜ਼ੀ ਲਾ ਸਕਦੇ ਆ। ਪਨੀਰੀ ਮਿਲਣ ਦੇ ਸਹਾਰੇ ਆ ਵੀ ਪਨੀਰੀ ਜੇ ਤੁਹਾਨੂੰ ਮਿਲ ਜਾਂਦੀ ਹੈ ਤਾਂ ਤੁਸੀਂ ਸਾਰਾ ਸਾਲ ਇਹ ਜਿਹੜੀ ਪੰਜਾਬ ਰੌਣਕ ਕਿਸਮ ਹੈ ਪੰਜਾਬ ਦੇ ਵਿੱਚ ਚੱਲਦੀ ਹੈ।
ਤੇ ਇਹਦੇ ਚ ਇਹ ਜਿਵੇਂ ਹੁਣ ਦੇਸੀ ਕਿਸਮਾਂ ਆ ਗਈਆਂ ਤੁਹਾਡੇ ਕੋਲ ਇਹ, ਤੇ ਇੱਕ ਲੋਕ ਹਾਈਬ੍ਰਿਡ ਕਿਸਮਾਂ ਲਾਉਂਦੇ ਆ, ਤੇ ਹਾਈਬ੍ਰਿਡ ਤੇ ਦੇਸੀ ਕਿਸਮਾਂ ਦੇ ਵਿੱਚ ਜਿਵੇਂ ਹੁਣ ਸੁੰਡੀ ਜ਼ਿਆਦਾ ਪੈਂਦੀ ਹੈ ਬੈਂਗਣੀ ਨੂੰ, ਫਰਕ ਵੀ ਹੈ ਕੋਈ ਵੀ ਘੱਟ ਪੈਂਦੀ ਹੈ ਇਸ ਦੀ?
ਹਾਂਜੀ। ਕੀੜੇ ਦਾ ਇੱਕ ਟਾਈਮ ਹੁੰਦਾ ਬਈ, ਜਿਵੇਂ ਜੁਲਾਈ ਦਾ ਟਾਈਮ ਆਉਂਦਾ ਹੈ।
ਹਾਂਜੀ।
ਹੁਣ ਜੂਨ ਐਂਡ ਆ ਗਿਆ, ਅੱਜ ਆਪਣਾ ਜਿਹੜਾ ਬਰਿੰਜਲ ਹੈ ਬਹੁਤ ਘੱਟ ਕਾਣਾ ਹੈ, ਤੇ ਹੁਣ ਜਿਵੇਂ ਐਂਡ ਆ ਗਿਆ ਜੂਨ ਦਾ ਤੇ ਜੁਲਾਈ ਐਂਡ ਤੱਕ ਪੂਰਾ ਕਾਣਾ ਰਹਿਣਾ ਇੱਕ ਮਹੀਨਾ, ਕਿਉਂਕਿ ਜਿਹੜੀ ਹੁੰਮਸ ਹੈ, ਕੀੜੇ ਹੁੰਮਸ ਨਾਲ ਪੈਦਾ ਹੁੰਦੇ ਨੇ।
ਹੁਣ ਆਪਣੇ ਪੱਛੋਂ ਬੰਦ ਹੋ ਜੂ, ਪੂਰਾ ਚੱਲ ਪੂਗਾ ਪੂਰੇ, ਕਿਉਂਕਿ ਬਰਸਾਤ ਦਾ ਚੱਕਰਵਾਤ ਚੱਲਦਾ ਹੈ। ਉਹਨਾਂ ਦੇ ਦਿਨਾਂ ਦੇ ਵਿੱਚ ਜਿਹੜੀ ਨਮੀ ਆ ਉਹ ਜ਼ਿਆਦਾ ਰਹਿੰਦੀ ਹੈ। ਜ਼ਿਆਦਾ ਨਮੀ ਕਰਕੇ ਜਿਹੜੇ ਕੀੜੇ ਨੇ ਉਹ ਜ਼ਿਆਦਾ ਪੈਦਾ ਹੁੰਦੇ ਨੇ। ਆਹ ਇੱਕ ਮਹੀਨਾ ਅਸੀਂ ਬੈਂਗਣੀ ਤੋਂ, ਜਿਹੜੀ ਬੈਂਗਣੀ ਹੈ ਉਹ 25% ਤੋਂ 30% ਬੈਂਗਣੀ ਸਾਨੂੰ ਮਿਲੂਗੀ। ਜੇ ਤੁਸੀਂ ਸਪਰੇਹਾਂ ਕਰੋਗੇ, 70% ਕੰਪਨੀ ਵਾਲਿਆਂ ਨੂੰ ਦੇ ਦੋਗੇ।
ਠੀਕ ਹੈ।
ਤਾਂ ਕਿਸਾਨ ਦੇ ਪੱਲੇ ਕੀ ਪਿਆ? ਵੈਸੇ 25% ਪੈਣਾ ਸੀ, ਸਪਰੇਹਾਂ ਕਰਕੇ 60% ਪੈ ਗਿਆ, 70% ਦੀਆਂ ਸਪਰੇਹਾਂ ਹੋ ਗਈਆਂ, ਘਾਟੇ 'ਚ ਚਲਾ ਗਿਆ ਕਿਸਾਨ।
ਠੀਕ ਹੈ।
ਜੇ ਉਹਨੂੰ ਉਹ ਮੰਨ ਲੈਂਦਾ ਵੀ ਮੈਨੂੰ 25% ਹੀ ਬਹੁਤ ਹੈ, ਤਾਂ ਉਹਨੂੰ ਨਾ ਸਪਰੇਅ ਦੀ ਲੋੜ ਸੀ, ਨਾਲੇ ਸਪਰੇਹਾਂ ਤੋਂ ਬਚ ਜਾਂਦਾ, ਨਾਲੇ ਝਾੜ ਪ੍ਰੋਪਰ ਮਿਲ ਜਾਣਾ ਸੀ।
ਠੀਕ ਹੈ।
ਤੇ ਗੱਲਾਂ ਇਹ ਛੋਟੀਆਂ-ਛੋਟੀਆਂ ਨੇ। ਗੱਲ ਜਦੋਂ ਛੋਟੀ ਗੱਲ ਸਮਝਣ ਆਉਣ ਲੱਗ ਜਾਂਦੀ ਹੈ, ਫਿਰ ਇਹ ਵੱਡੀ ਬਣ ਜਾਂਦੀ ਹੈ।
ਠੀਕ ਹੈ।
ਤੇ ਮਤਲਬ ਇਹਨਾਂ ਨੂੰ ਸਮਝਣ ਲਈ ਸਾਨੂੰ ਬੂਟਿਆਂ ਨਾਲ, ਕੀੜਿਆਂ ਨਾਲ ਪਿਆਰ ਕਰਨਾ ਪੈਣਾ। ਜਿਵੇਂ ਜਿਵੇਂ ਸਾਡਾ ਪਿਆਰ ਵੱਧਦਾ ਜਾਊਗਾ, ਉਵੇਂ ਉਵੇਂ ਸਾਡੀ ਇਨਕਮ ਹੈ ਜਿਹੜੀ, ਤੇ ਉਹ ਸਾਨੂੰ ਇਨਕਮ ਵੀ ਵਧੂਗੀ ਤੇ ਅਸੀਂ ਸੌਖੇ ਵੀ ਹੋ ਜਾਵਾਂਗੇ, ਸਾਡੀ ਚਿੰਤਾ ਖਤਮ ਹੋ ਜਾਊਗੀ।
ਠੀਕ ਹੈ।
ਹਰੇਕ ਚੀਜ਼ ਨੂੰ ਗਿਆਨ ਹੈ ਜਿਹੜਾ ਉਹ ਇੱਕ ਵਾਰੀ ਲੈਣਾ ਪੈਂਦਾ ਹੈ ਤੇ ਸਾਰੀ ਜ਼ਿੰਦਗੀ ਕੰਮ ਆਉਂਦਾ ਹੈ। ਸਾਡੇ ਪੰਜਾਬ ਦੀ ਇਹ ਸਮੱਸਿਆ ਹੈ, ਅਸੀਂ ਸਿੱਖਣਾ ਕੁਛ ਨਹੀਂ ਚਾਹੁੰਦੇ, ਵਿਦਵਾਨਗੀ ਜ਼ਿਆਦਾ ਕਰਦੇ ਹਾਂ।
ਠੀਕ ਹੈ।
ਧੰਨਵਾਦ ਜੀ।
ਧੰਨਵਾਦ ਜੀ।